ਅੱਜ ਜਿਹੜਾ ਤੁਹਾਨੂੰ ਘੋੜਾ ਵਿਖਾਉਣਾ ਐ ਨਾ ਸੱਜਣੋਂ ਉਹਨੇ ਕਿਤੇ ਬੱਚੇ ਪੈਦਾ ਕੀਤੇ ਆ ਸਰਾਈ ਲਾਤਾ ਬੱਚੇ ਵਾਲਾ ਤੁਹਾਡੇ ਸਾਹਮਣੇ ਪਹਿਲਾਂ ਤੁਹਾਨੂੰ ਬੱਚੇ ਵਿਖਾਉਣੇ ਫਿਰ ਕੋੜਾ ਵਿਖਾਉਣੇ ਤੁਹਾਡੇ ਸਾਹਮਣੇ ਖੜਾ ਹੈ ਵਸ਼ੇਰਾ ਇਹਦੀ ਉਮਰ ਹੈਗੀ ਹੈ ਸਜਣੋ 2 ਮਹੀਨੇ ਤੇ 7 ਦਿਨ ਜਿੱਦਨ ਅਸੀਂ ਫਲਮਾਇਆ ਹੋਇਆ ਹੈ ਬਾਕੀ ਬੱਚੇ ਦੇ ਵਿੱਚ ਕੁਆਲਟੀ ਕੋੜੇ ਨੇ ਤੁੰਤੁੰਪਰੀ ਹੈ ਇਹ ਨਹੀਂ ਕਿ ਯਾਰ ਇੱਕੇ ਬੱਚੇ ਦਾ ਬਾਕੀ ਵੀ ਤੁਹਾਨੂੰ ਵਿਖਾਉਣੇ ਆ ਵਸ਼ੇਰੀਆਂ ਬੜੀਆਂ ਚੰਗੀਆਂ ਜਿੱਦਾਂ ਇੱਕ ਆ 13 ਤੋਂ 14 ਮਹੀਨਿਆਂ ਦੀ ਵਸ਼ੇਰੀ ਹੈ ਇਹ ਤਿੰਨੇ ਬੱਚੇ ਦੋ ਵਸ਼ੇਰੀਆਂ ਤੇ ਇੱਕ ਵਸ਼ੇਰਾ ਇੱਕੇ ਪਿੰਡ ਦੇ ਵਿੱਚ ਆ ਤਿੰਨ ਕਿਲੋਮੀਟਰ ਦੂਰ ਹੈ ਬਾਈ ਦੇ ਪਿੰਡ ਨਾਲੋਂ ਉੱਥੇ ਆ ਹਾਂ ਨਵਾਏ ਨਹੀਂ ਗਏ ਕਿਉਂਕਿ ਅਸੀਂ ਵੀ ਚੰਨ ਕੀ ਛਾਪਾ ਆ ਰਿਆ ਸੀ ਪਹਿਲਾਂ ਬਾਈ ਹੁਣਾਂ ਨੂੰ ਪਤਾ ਨਹੀਂ ਸੀ ਵੀ ਅਸੀਂ ਬੱਚੇ ਫਿਲਮਾਉਣ ਹੋਣਾ ਪਰ ਤੁਸੀਂ ਬੱਚਿਆਂ ਦੀਆਂ ਬਰੀਕੀਆਂ ਬੱਚਿਆਂ ਦਾ ਸ਼ਕੀਨਪੁਣਾ ਤੇ ਬੱਚਿਆਂ ਦੀਆਂ ਗਰਦਨਾ ਪੁੜੇ ਯਾਰ ਇਹਨਾਂ ਦੇ ਪੌੜਾਂ ਤੋਂ ਲੈ ਕੇ ਕੰਨਾਂ ਤੱਕ ਗੁੰਦੇ ਪਏ ਆ ਬੱਚੇ ਬਹੁਤ ਜ਼ਿਆਦਾ ਚੰਗੇ ਬੱਚੇ ਘੋੜੇ ਨੇ ਪੈਦਾ ਕਰਕੇ ਵਿਖਾਤੇ ਆ ਜਿਹੜਾ ਘੋੜਾ ਤੁਹਾਨੂੰ ਅੱਜ ਵਿਖਾਉਣ ਲੱਗੇ ਆ ਇੱਕ ਬਛੇਰੀ ਉਹ ਸੀ ਤੇ ਇੱਕ ਆਹ ਬਛੇਰੀ ਆ ਉਹ ਹੋਰ ਸੀ ਆਹ ਹੋਰ ਹੈ ਇਹਦੀ ਉਮਰ ਹੈਗੀ ਆ 12 ਗਿ ਮਹੀਨੇ ਯਾਨੀ ਕਿ 1 ਸਾਲ ਦੀ ਇਹ ਬਛੇਰੀ ਹੈ ਬਾਕੀ ਬਰੀਕੀਆਂ ਦੇ ਵਿੱਚ ਸਾਰੇ ਹੀ ਬੱਚੇ ਆ ਸੱਜਣੋ ਜਿੰਨੇ ਵੀ ਹੁਣ ਤੱਕ ਟੋਟਲ ਇਹ ਭਾਈ ਹੁਣਾਂ ਦੀ ਗੱਲ ਨੂੰ ਆਪਾਂ ਗੌਰ ਕਰੀਏ ਤੇ ਵੀਰ ਹੁਣ ਹੀ ਦੱਸਦੇ ਆ ਕਿ 43 ਬੱਚੇ ਆਏ ਆ ਤੇ 43ਆਂ ਦੇ ਵਿੱਚੋਂ ਸਿਰਫ ਦੋ ਬਸ਼ੇਰੇ ਤੇ 41 ਬਸ਼ੇਰੀਆਂ ਘੋੜੇ ਨੇ ਪੈਦਾ ਕੀਤੀਆਂ ਤੇ ਨਾਲ ਹੀ ਇੱਕ ਬੱਚਾ ਆ ਆ ਗਿਆ ਜੀ ਇਹ ਬੱਚੇ ਦੀ ਉਮਰ ਹੈਗੀ ਸਿਰਫ 3 ਦਿਨ ਨਵਾਂ ਨਵਾਂ ਧਰਤੀ ਤੇ ਆਇਆ ਸੱਜਣੋ ਬਾਕੀ ਤੁਹਾਨੂੰ ਕਿਵੇਂ ਲੱਗਾ ਇਹਦੀਆਂ ਲੱਤਾਂ ਦੇਖ ਕੇ ਕੀ ਲੱਗਦਾ ਉਹ ਤੁਸੀਂ ਵਿਚਾਰ ਸਾਨੂੰ ਦੇ ਦਿਓ ਇਹਦਾ ਬੋਡੀਸ ਟਰੈਕਚਰ ਵੇਖ ਕੇ ਜਾਂਦਾ ਸ਼ਕੀਨਪੁਣਾ ਦੇਖ ਕੇ ਕੀ ਲੱਗਦਾ ਕਿਉਣ ਵਾਲੇ ਸਮੇਂ ਦੇ ਵਿੱਚ ਭਾਈ ਬੱਚੇ ਕੀ ਕਰਾਵਾਤ ਕਰਨਗੇ ਕਿਧਰ ਨੂੰ ਜਾਣਗੇ ਕਿੰਨੀਆਂ ਕਿ ਹਾਈਟਾ ਕਰਨਗੇ ਹੁਣ ਤੁਹਾਨੂੰ ਘੋੜੇ ਦੇ ਦਰਸ਼ਨ ਕਰਾਉਣੇ ਆ ਪਹਿਲਾਂ ਸ਼ੁਰੂਆਤ ਕਰਨੀ ਦੇ ਪੈਰਾਂ ਤੋਂ ਆ ਸੁੰਭ ਦੇਖ ਲਓ ਵੀ ਘੋੜੇ ਦਾ ਕਿੰਨਾ ਚੰਗਾ ਮਜ਼ਬੂਤ ਸੁੰਭ ਲੱਗਾ ਹੋਇਆ ਹੈ ਘੋੜੇ ਦਾ ਲੈ ਵੀ ਆ ਦਰਸ਼ਨ ਕਰੋ ਘੋੜੇ ਦੇ ਲਾਜਵਾਬ ਘੋੜੇ ਦੀ ਖੂਬਸੂਰਤੀ ਬੜੀ ਪਿਆਰੀ ਲੱਗਦੀ ਹੈ ਮੈਨੂੰ ਪਰਸਨਲ ਤੌਰ ਤੇ ਮੈਂ ਜੇ ਗੱਲ ਕਰਾਂ ਤੇ ਰੁਸਤਮੇ ਘੋੜੇ ਦਾ ਨਾਮ ਹੈ ਸਮੁੰਦਰ ਘੋੜੇ ਦਾ ਡਾਇਰੈਕਟ ਪੋਤਾ ਹੈ ਸੱਜਣੋ ਤੇ ਘੋੜੇ ਦੀ ਫੇਸ ਬਿਊਟੀ ਬਹੁਤ ਜਿਆਦਾ ਚੰਗੀ ਹੈ ਤੇ ਜੇ ਗੱਲ ਕਰਾਂ ਮੂੰਹ ਦੀ ਛੀਪ ਦੀ ਮੋਟੀ ਅੱਖ ਦੀ ਛੋਟਾ ਕੰਨ ਹੈ ਜਿਹੜਾ ਉਹ ਘੋੜੇ ਦੀ ਸ਼ਕੀਨੀ ਨੂੰ ਹੋਰ ਚਾਰ ਚੰਦ ਲਾਉਂਦਾ ਹੈ ਬਾਕੀ ਘੋੜੇ ਦੇ ਵਿੱਚ ਮਜ਼ਬੂਤਪਣਾ ਬਹੁਤ ਹੈ ਘੋੜੇ ਦੀ ਕੱਦ ਕਾਠੀ ਬਹੁਤ ਹੈ ਘੋੜੇ ਦੀ ਛਾਤੀ ਦੇਖੋ ਤੁਸੀਂ ਵੀ ਕਿੰਨੀ ਚੌੜੀ ਛਾਤੀ ਲੱਗੀ ਹੋਈ ਹੈ ਬਾਕੀ ਯਾਰ ਜਦੋਂ ਆਪਾਂ ਬੱਚਿਆਂ ਦੀ ਗੱਲ ਕਰਦੇ ਆ ਨਾ ਤੇ ਕਿਸੇ ਵੀ ਸਟੱਡ ਦੇ ਚੱਲਣ ਦੇ ਵਿੱਚ ਆਪਾਂ ਗੱਲ ਕਰਦੇ ਹੁੰਨੇ ਕਿ ਬੱਚਿਆਂ ਦੀ ਜਿਆਦਾੀ ਭੂਮਿਕਾ ਹੁੰਦੀ ਹੈ ਤੇ ਘੋੜੇ ਨੇ ਹੁਣ ਤੱਕ ਕਾਲੀਆਂ ਘੋੜੀਆਂ ਤੋਂ ਵੀ ਚੰਭੀਆਂ ਘੋੜੀਆਂ ਤੋਂ ਵੀ ਸਪੌਟਲੈਸ ਨੁਕਰੇ ਬੱਚੇ ਪੈਦਾ ਕਰਕੇ ਖਾਤੇ ਉਮਰ ਕਿੰਨੀ ਹੈ ਹਾਈਟ ਕਿੰਨੀ ਹੈ ਉਹ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਪਰਾਂਵਾ ਦਾ ਪੁੱਛਣੀ ਆ ਆ ਇਹ ਵਿਚਕਾਰ ਆਉਂਦੇ ਆਪਣੇ ਬਹੁਤ ਹੀ ਸਤਿਕਾਰਯੋਗ ਭਰਾ ਬਾਈ ਸਰਦਾਰ ਗਰਦੀਪ ਸਿੰਘ ਸੋਲ ਨਾਲ ਚਿੱਟੇ ਕੁਰਤੇ ਪਜਾਮੇ ਦੇ ਵਿੱਚ ਸੱਜੇ ਹੱਥ ਆਪਣਾ ਬਹੁਤ ਹੀ ਮੇਰਾ ਮਿੱਤਰ ਪਿਆਰਾ ਵੀਰ ਡਾਕਟਰ ਜੋਗਾ ਸਿੰਘ ਹੈ ਤੇ ਨਾਲ ਵੀਰ ਸਰਬਜੀਤ ਹੈ ਬਾਕੀ ਬਾਈਆਂ ਨੂੰ ਘੋੜੀਆਂ ਦਾ ਘੋੜਿਆਂ ਦੀ ਸਵਾਰੀ ਕਰਨ ਦਾ ਬੜਾ ਸ਼ੌਕ ਹੈ ਸੱਜਣੋ ਤੇ ਬਾਕੀ ਜੇ ਤੁਸੀਂ ਇਹਨਾਂ ਦੇ ਫਾਰਮ ਤੇ ਚੱਲ ਗਏ ਤੇ ਮੈਂ ਲਿਖ ਕੇ ਦਿੰਦਾ ਵੀ ਪਾਇਆ ਖੂਨ ਤੁਹਾਡਾ ਵਧਾ ਕੇ ਭੇਜਣਗੇ ਬਹੁਤ ਹੀ ਮਾਣ ਸਤਿਕਾਰ ਕਰਦੇ ਆ ਬਹੁਤ ਹੱਸੇ ਇੱਥੇ ਵਾਲੇ ਭਰਾ ਨੇ ਬਾਕੀ ਜੇ ਘੋੜਾ ਚੰਗਾ ਲੱਗੇ ਵੀਡੀਓ ਚੰਗੀ ਲੱਗੇ ਤੇ ਅੱਗੇ ਸ਼ੇਅਰ ਕਰਦੇ ਹੋ ਜਿੰਨਾ ਵੀਰਿਆਂ ਨੇ ਪੁਰਾਣੀ ਵੀਡੀਓ ਸ਼ੇਅਰ ਕੀਤੀ ਸੁਣੇ ਸੁਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ ਨਵਾਂ ਨਵਾਂ ਪੇਜ ਫੋਲੋ ਕੀਤਾ ਉਹਨਾਂ ਵੀਰਿਆਂ ਚ ਕੁਝ ਵੀਰਿਆਂ ਦੇ ਨਾਮ ਨੇ ਜੀ ਫਰੋਜਪੁਰੀਆ ਖੋਖਰ ਸੁਖਪਾਲ ਠਾਕੁਰ ਰਾਣਾ ਫਰਾਜ ਬਾਲੀ ਜਾਰਡਨ ਬੰਟੀ ਸਾਲਾਪੁਰ ਸਤਨਾਮ ਸੰਧੂ ਜਗਜੀਤ ਸਿੰਘ ਜੱਜ ਜਸ਼ਨਪ੍ਰੀਤ ਸਿੰਘ ਰੋਹਿਤ ਰਾਣਾ ਮਨਦੀਪ ਰਾਜ ਗੁਰਮੀਤ ਸਮਰਾ ਜਗਰਾਦ ਸਿੰਘ ਅਸਲਮ ਖਾਨ ਅਨਮੋਲ ਸ਼ਰਮਾ ਪਹਿਲਵਾਨ ਸਟੱਡ ਫਾਰਮ ਤੋਂ ਵੀਰ ਸਾਡਾ ਭਰਾ ਜੋਬਨ ਟਾਕੂਲਰ ਮੀਵਾਸਰਾ ਗੁਰਮੀਲ ਸਿੰਘ ਪ੍ਰੇਮ ਯਾਦਵ ਆਰੋ ਕਰਦੇ ਗੱਲਬਾਤ ਮਿਲਦੇ ਹੈ ਭਰਾਵਾਂ ਨੂੰ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਜੀ ਆਮ ਤੋਂ ਖਾ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਸਵਾਗਤ ਕਰਦਾ ਤੇ ਸਾਰੇ ਭਰਾਵਾਂ ਨੂੰ ਜੀ ਆਇਆਂ ਆਖਦਾ ਸੱਚੋ ਸ਼ੁਰੂ ਦੇ ਵਿੱਚ ਆਪਾਂ ਅਕਸਰ ਪਹਿਲਾਂ ਵੀਡੀਓ ਦੇ ਵਿੱਚ ਜਾਂ ਜਿਉਂ ਵੀ ਆਪਾਂ ਕੋਈ ਵੀਡੀਓ ਸ਼ੁਰੂ ਕਰਦੇ ਆ ਆਪਾਂ ਬੱਚਿਆਂ ਦੀ ਗੱਲ ਅਕਸਰ ਹੀ ਕਰਦੇ ਹੁੰਦੇ ਆ ਤੇ ਬੱਚੇ ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਦਿਖਾ ਕੇ ਹਟਿਆ ਘੋੜਾ ਚੱਲਣ ਦੇ ਵਿੱਚ ਇੱਕ ਵੱਡਾ ਰੋਲ ਨਿਭਾਉਂਦੇ ਆ ਸਟੱਡ ਦੇ ਬੱਚੇ ਤੇ ਇਹ ਘੋੜੇ ਨੇ ਬਾਖਮਾਲ ਕੀਤੀ ਹੋਈ ਆ ਮੇਰੇ ਖਿਆਲ ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਵਿਖਾ ਤੇ ਜਿਹੜਾ ਪੜਦਾ ਹੈ ਜਿਹੜਾ ਸ਼ੀਸ਼ਾ ਹੈ ਉਹ ਜਮਾ ਚੱਕਦਾ ਸ਼ੀਸ਼ਾ ਤੁਹਾਨੂੰ ਵਿਖਾਤਾ ਘੋੜੇ ਨੇ ਬੱਚੇ ਜੰਮਣ ਖਣੋਂ ਕੋਈ ਕਸਰ ਨਹੀਂ ਛੱਡੀ ਘੋੜੀ ਜਿੱਦਾਂ ਦੀ ਮਰਜ਼ੀ ਹੋਵੇ ਇੱਥੋਂ ਤੱਕ ਕਿ ਨੀਲੀਆਂ ਘੋੜੀਆਂ ਤੋਂ ਵੀ ਸਪੌਟਲੈਸ ਨੁਕਰੇ ਬੱਚੇ ਘੋੜੇ ਦੇ ਜੰਮੇ ਆ ਚੰਬੀਆਂ ਤੋਂ ਸਪੌਟਲੈਸ ਨੁਕਰੇ ਘੋੜੇ ਜੰਮੇ ਆ ਤੇ ਜੇ ਗੱਲ ਕਰਾਂ ਮਾਰਵਾੜੀ ਘੋੜੀਆਂ ਦੀ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਵੀ ਭਾਈ ਕਿੱਦਾਂ ਦੇ ਬੱਚੇ ਜੰਮੇ ਆ ਤੇ ਬੱਚਿਆਂ ਤੇ ਹੀ ਮੇਨ ਆਪਾਂ ਗੱਲਬਾਤ ਕਰਨੀ ਹੈ ਪਰ ਘੋੜਾ ਬਾਈਆਂ ਨੇ ਲਕੋ ਛੱਡਿਆ ਜਮਾ ਹੀ ਘੋੜੇ ਦੀ ਕਿੰਨੀ ਏਜ ਹੋ ਗਈ ਆ ਤੇ ਬਾਈ ਹੋਣਾ ਕੋਲੇ ਕਿੰਨੇ ਕ ਟਾਈਮ ਦਾ ਆ ਘੋੜਾ ਕਿਹੜੇ ਘੋੜੇ ਦਾ ਬੱਚਾ ਹੈ ਕਿਹੜਾ ਖਾਨਦਾ ਨੇ ਤੇ ਕੀ ਸਹਾਉ ਕਿਤਾਬ ਹੈ ਤੇ ਕਿੰਨੀ ਕੁ ਹਾਈਟ ਹੈ ਸਾਰੀ ਗੱਲਬਾਤ ਪੁੱਛ ਕੇ ਤੁਹਾਡੀ ਕਚਹਿਰੀ 'ਚ ਰੱਖਣ ਦੇ ਲਈ ਆਪਾਂ ਪਹੁੰਚੇ ਆ ਪਿੰਡ ਹੈ ਵੀਰ ਹੋਣਾ ਦਾ ਪੰਡੋਰੀ ਜ਼ਿਲ੍ਹਾ ਪੈ ਜਾਂਦਾ ਹੈ ਸ੍ਰੀ ਅਮਰਤਸਰ ਸਾਹਿਬ ਤੇ ਜਿਹੜਾ ਵਾਗਾ ਬਾਡਰ ਮਸ਼ਹੂਰ ਹੈ ਉਹਦੇ ਤੋਂ 11 ਕਿਲੋ ਮੀਟਰ ਦੀ ਦੂਰੀ ਤੇ ਇਹ ਪਿੰਡ ਵਸਦਾ ਹੈ ਜੀ 16 ਸਟੱਡ ਫਾਰਮ ਦੇ ਵਿੱਚ ਆਪਾਂ ਬੈਠੇ ਆ ਆਪਣੇ ਬਹੁਤੀ SLAGA ਜੋਗ ਵੀਰ ਜਿਨ੍ਹਾਂ ਨੇ ਬਹੁਤ SLAGA ਜੋਗ ਕਦਮ ਚੁੱਕ ਕੇ ਦੇ ਘੋੜਿਆਂ ਦੇ ਵਿੱਚ ਬਰੀਡਿੰਗ ਦਾ ਕੰਮ ਸ਼ੁਰੂ ਕੀਤਾ ਜਿਨ੍ਹਾਂ ਨੇ ਘੋੜਿਆਂ ਦੇ ਵਿੱਚ ਆਪਣੇ ਭਰਾਵਾਂ ਨੂੰ ਨਾਲ ਜੋੜਿਆ ਜਿਨ੍ਹਾਂ ਨੇ ਇੱਕ ਮਾਜੇ ਦੀ ਧਰਤੀ ਦੇ ਕਹਿ ਲਈਏ ਨਾ ਵੀ ਇੱਕ ਚੰਗੀ ਬਰੀਡ ਦਾ ਆਗਾਜ਼ ਕੀਤਾ ਆਪਣੇ ਵਿਚਕਾਰ ਬੈਠੇ ਆ 22 ਸਰਦਾਰ ਗੁਰਦੀਪ ਸਿੰਘ ਸੋਲ ਸਾਹਿਬ ਸੋਲ ਸਟੱਡ ਫਾਰਮ ਤੇ ਆਪਾਂ ਤੁਹਾਨੂੰ ਮੈਂ ਦੱਸਿਆ ਵੀ ਬੈਠੇ ਆ ਨਾਲ ਆਪਣੇ ਵੀਰਾ ਬੈਠਾ ਹੈ ਜਿਹੜੇ ਸਾਰੀ ਜਾਣਕਾਰੀ ਦੇਣਗੇ ਬਾਈ ਦਾ ਨਾਮ ਹੈ ਦੀ ਸਰਬਜੀਤ ਸਿੰਘ ਨਾਲ ਆਪਣਾ ਬਹੁਤ ਹੀ ਸਤਿਕਾਰਯੋਗ ਵੀਰ ਜਿੰਨੇ ਸੋਟੀ ਹੱਥ ਚ ਫੜੀ ਹੈ ਕੋੜੇਆਂ ਵਾਲੀ ਬਾਈ ਨੂੰ ਤੁਸੀਂ ਜਾਣਦੇ ਹੋ ਮੇਰੇ ਨਾਲ ਜੁੜੇ ਨੂੰ ਵੀਰ ਨੂੰ 5 ਸਾਲ ਤਕਰੀਬਨ ਹੋ ਗਏ ਤੇ ਕੋੜਿਆਂ ਕਰਕੇ ਹੀ ਅਸੀਂ ਇੱਕ ਦੂਜੇ ਨੂੰ ਜਾਣਦੇ ਆ ਵੀਰ ਜੋਗਾ ਸਿੰਘ ਡਾਕਟਰ ਜੋਗਾ ਸਿੰਘ ਦੇ ਨਾਂ ਨਾਲ ਬਾਈ ਜਾਣਦੇ ਆ ਤੇ ਉਹਨਾਂ ਦੇ ਪਰਲੇ ਪਾਸੇ ਬੈਠੇ ਆ ਬਾਈ ਸਰਦਾਰ ਨੇਤਰਪਾਲ ਸਿੰਘ ਜੀ ਤੇ ਪਰਲੇ ਪਾਸੇ ਬੈਠਿਆ ਸਰਦਾਰ ਗੁਰਜੀਤ ਸਿੰਘ ਜੀ ਸਾਰੇ ਭਰਾਵਾਂ ਦਾ ਸਵਾਗਤ ਕਰਦਾ ਫਿਰ ਸਾਰੀ ਜਾਣਕਾਰੀ ਦਿੰਨੇ ਆ ਵੀਡੀਓ ਐਂਡ ਤੱਕ ਦੇਖਿਓ ਮਜ਼ਾ ਬਹੁਤ ਆਉਣ ਵਾਲਾ ਹੈ ਬੱਚੇ ਤਾਂ ਤੁਹਾਨੂੰ ਥੋੜੇ ਜਿਹੀ ਵਿਖਾਏ ਅਜੇ ਅਜੇ ਤਾਂ ਕਹਿਦਾ ਨਾ ਕਿ ਸ਼ੇਰ ਚੋਂ ਪੂਣੀ ਕੱਤੀ ਆ ਬੱਚੇ ਹੋਰ ਬਹੁਤ ਟੌਪ ਟੌਪ ਦੇ ਆਇਆ ਉਹ ਵੀਡੀਓ ਤੁਹਾਨੂੰ ਵਿਖਾਉਨੇ ਆ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ ਸਾਸੀ ਗਾਲ ਬਾਈ ਜੀ ਸਾਸੀ ਗਾਲ ਚੜਦੀ ਕਲਾ ਜੋ ਬਿਲਕੁਲ ਬਾਈ ਜੀ ਉਹ ਕੀ ਰਿਪੋਰਟਾਂ ਬਿਲਕੁਲ ਬਾਈ ਪਹਿਲਾਂ ਤਾਂ ਤੂੰ ਕਿਸੇ ਨੂੰ ਗੱਲ ਨਹੀਂ ਕਰਨ ਦਿੱਤੀ 2-3 ਘੰਟੇ ਹੁਣ ਤੂੰ ਸਲੋ ਆਵਾਜ਼ ਹੋ ਗਿਆ ਕੀ ਬਿਲਕੁਲ ਨਹੀਂ ਸਲੋ ਜੀ ਫੁੱਲ ਮੈਂ ਕਿ ਉਹ ਗੜਸ ਹੀ ਆਵੇ ਨਾ ਜਿਹੜੀ ਗੜਸ ਚਾਹੀਦੀ ਉਹ ਹੀ ਗੜਸ ਆ ਜੀ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸਦਾ ਜਿਹੜਾ ਭਰਾ ਇਹਨਾਂ ਕੋਲੇ ਆ ਗਿਆ ਨੇ ਇੱਥੇ ਫਾਰਮ ਤੇ ਆ ਗਿਆ ਤੇ ਮੈਂ ਦਾਅਵੇ ਨਾ ਜੋਗੇ ਬਾਈ ਪਾਈਆ ਜਾਦਾ ਕਿਲੋ ਖੂਨ ਵਧਾ ਕੇ ਜਾਊਗਾ ਇਹ ਇਹ ਇਹਨਾਂ ਦਾ ਕਹਿਦਾ ਭਾਪੀ ਇਹੇ ਤੁਹਾਡਾ ਇਤਮਾਨ ਨਾ ਕਰਦੇ ਆ ਭਰਾ ਮਜ਼ਾਕੀਆ ਤੌਰ ਤੇ ਕਹਿ ਲੋ ਜਾਂ ਹਾਸੇ ਠੱਟੇ ਵਾਲੇ ਬੰਦੇ ਆ ਤੇ ਇਹਨਾਂ ਕੋਲੇ ਕਰੀ ਗੇੜਾ ਜਰੂਰ ਮਾਰ ਕੇ ਜਾ ਅੱਛਾ ਸਰਬਜੀਤ ਬਾਈ ਗੱਲ ਹੁੰਦੀ ਸ਼ੁਰੂ ਆਈ ਹੈ ਸ਼ੁਰੂ ਤੋਂ ਸ਼ੌਂਕ ਤੋਂ ਬਿਲਕੁਲ ਘੋੜਿਆਂ ਵਾਲੇ ਸ਼ੌਂਕ ਚ ਕਿੰਨਾ ਟਾਈਮ ਹੋ ਗਿਆ ਜੇ ਫਾਰਮ ਦੀ ਗੱਲ ਕਰੀ ਬਾਈ ਜੀ ਸਾਡੇ ਬਜ਼ੁਰਗਾਂ ਤੋਂ ਸਾਨੂੰ ਸ਼ੌਂਕ ਆਇਆ ਇਹ ਸਾਡੇ ਖੂਨ ਚ ਸ਼ੌਂਕ ਆ ਜੀ ਸਾਡੇ ਦਾਦੇ ਤੋਂ ਸਾਡੇ ਫਾਦਰ ਸਾਹਿਬ ਤੋਂ ਅੱਗੇ ਗਾਹੀਂ ਗਾ ਸਾਡੇ ਬੱਚਿਆਂ ਨੂੰ ਵੀ ਮਤਲਬ ਕਿ ਇਸ ਜੋ ਵੀ ਘੋੜੇ ਘੋੜੀਆਂ ਰੱਖਣ ਦਾ ਸ਼ੌਂਕ ਆ ਜੀ ਮੰਨ ਲਓ ਤੀਜੀ ਪੀੜ੍ਹੀ ਤੁਸੀਂ ਉਹ ਤਾਂ ਚੌਥੀ ਸੀ ਹਾਂ ਚੌਥੀ ਸਾਡੇ ਬੱਚੇ ਆ ਜੀ ਤੇ ਹੁਣ ਮੰਨ ਲਓ ਆਹ ਟਾਈਮ 'ਚ ਤੇ ਪਿਛਲੇ ਟਾਈਮ 'ਚ ਸਰਬਜੀਤ ਬਾਈ ਕੋ ਫਰਕ ਲੱਗਦਾ ਬਿਲਕੁਲ ਜੀ ਕੀ ਫਰਕ ਲੱਗਦਾ ਪਹਿਲੋਂ ਜੀ ਵੇਖੋ ਜੀ ਸਿੱਧੇ ਸਾਦੇ ਕੰਮ ਚੱਲੀ ਜਾਂਦੇ ਸੀ ਵੀ ਬਜ਼ੁਰਗ ਘੋੜੀਆਂ ਲਾ ਲੋ ਕੀ ਪਹਿਲਾਂ ਸਵਾਰੀਆਂ ਨੂੰ ਵੀ ਰੱਖੀਆਂ ਸੀ ਕੁਝ ਸ਼ੌਂਕ ਵੀ ਸੀਗੇ ਜੀ ਤੇ ਉਹੋ ਹੀ ਸ਼ੌਂਕ ਤੁਸੀਂ ਲਾ ਲੋ ਕੀ ਸਾਡੇ ਖੂਨ ਚੋਂ ਨਾਗੇ ਆਗੇ ਹੂੰ ਤੇ ਉਸੇ ਸ਼ੌਂਕ ਕਰਕੇ ਹੀ ਅਹੀਂ ਹੁਣ ਜਿੱਦਾਂ ਬਰੀਡਿੰਗ 'ਚ ਸੁਧਾਰ ਹੋਈ ਜਾਂਦਾ ਹੈ ਬਰੀਡਿੰਗ 'ਚ ਵੇਖੋ ਜੀ ਹੁਣ ਜਿਵੇਂ ਮਾਰਵਾੜੀ ਚੱਲ ਪਈ ਆ ਨੁਕਰਾ ਬਰੀਡ ਚੱਲ ਪਈ ਆ ਲੋਕਾਂ ਨੇ ਆਪਣੇ ਇਥੇ ਮਾਝੇ ਏਰੀਏ ਦੇ ਵਿੱਚ ਇਥੇ ਜ਼ਿਆਦਾਤਰ ਨੁਕਰਾ ਹੀ ਚੱਲਦਾ ਜੀ ਜ਼ਿਆਦਾ ਲੋਕ ਪਹਿਲੋ ਚੰਬੀਆਂ ਦਾ ਕ੍ਰੇਡ ਸੀਗਾ ਚੰਬੀਆਂ ਇਸ ਕਰਕੇ ਹੀ ਵੀ ਹਰ ਕੋਈ ਬੰਦਾ ਆਉਂਦਾ ਨੁਕਰੇ ਤੋਂ ਕਰਾਸ ਕਰਾ ਕੇ ਤੇ ਨੁਕਰਾਂ ਬੱਚਾ ਚੰਬੀਆਂ ਪੈਦਾ ਕਰਦੀਆਂ ਜੀ ਤੇ ਬਰੀਡ ਚ ਜਿਹੜਾ ਸੁਧਾਰ ਆਉਂਦਾ ਜਾਂਦਿਆ ਵਾ ਜੀ ਹੁਣ ਅਜੇ ਲੋਕ ਪਸੰਦ ਕਰਦੇ ਆ ਜੀ ਅਜੇ ਟਾਈਮ ਤੇ ਖੁਸ਼ ਜੀ ਅੰਦਰ ਦੇ ਬਲਬਲੇ ਕੀ ਐ ਘੋੜੇ ਨੂੰ ਲੈ ਕੇ ਜੇ ਆਪਾਂ ਆਪਣੇ ਘੋੜੇ ਦੀ ਗੱਲ ਕਰੀਏ ਜਿੱਦਾਂ ਘੋੜੇ ਨੇ ਬੱਚੇ ਪੈਦਾ ਕੀਤੇ ਆ ਹੁਣ ਤੱਕ ਕਿੰਨੇ ਕੁ ਸਰਪਜੀਤ ਬਾਈ ਬੱਚੇ ਆ ਗਏ ਇਹਦੇ ਤੇ ਕਿੰਨੇ ਵਸ਼ੇਰੇ ਤੇ ਕਿੰਨੀਆਂ ਵਸ਼ੇਰੀਆਂ ਇਹਦੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 43 ਬੱਚੇ ਆ ਚੁੱਕੇ ਆ ਜੀ ਜਿਨ੍ਹਾਂ ਵਿਚ ਦੋ ਬਛੇਰੇ ਆ ਅੱਛਾ ਸਿਰਫ ਦੋ ਬਛੇਰੇ 42 ਬਛੇਰੀਆਂ 42 ਬਛੇਰੀਆਂ ਜੀ ਤੇ ਬੱਚੇ ਜਿਹੜੇ ਆ ਉਹ ਜਦੋਂ ਮੈਂ ਭਰਾਵਾਂ ਨੂੰ ਸ਼ੁਰੂ ਦੇ ਵਿੱਚ ਵੀ ਬਖਾਇਆ ਤੇ ਤੁਸੀਂ ਆਪਦੇ ਮੂੰਹੋਂ ਵੀ ਦੱਸ ਦਿਓ ਵੀ ਬੱਚੇ ਆਏ ਕਿੱਦਾਂ ਦੀਆਂ ਘੋੜੀਆਂ ਤੋਂ ਆ ਬਾਈ ਜੀ ਚੰਬੀਆਂ ਤੋਂ ਹੂੰ ਬਹੁਤ ਸੋਹਣੇ ਸਪੌਟਲੈਸ ਬੱਚੇ ਆਏ ਹਨੁਕਰੀ ਤੋਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਇਸ ਤਰ੍ਹਾਂ ਦੇ ਨੁਕਰੇ ਤੇ ਨੁਕਰਾਂ ਆ ਗਿਆ ਤੇ ਉਹ ਤੇ ਆਉਣਾ ਹੀ ਆਉਣਾ ਜੀ ਜੀ ਉਹਦੀ ਤੇ ਕੋਈ ਮਤਲਬ ਕੀ ਤੋੜੀ ਇਹ ਤਾਂ ਕਲਰ ਵਾਲੀ ਗੱਲ ਹੋ ਗਈ ਹੈ ਨਾ ਵੀ ਜਿੱਦਾਂ ਮੈਂ ਵੀ ਦੱਸਦਾ ਤੁਸੀਂ ਵੀ ਕਹਤਾ ਫਿਰ ਇੱਕ ਪ੍ਰਕਾਰ ਦੀ ਘੋੜੀ ਤੋਂ ਨੁਕਰਾ ਸੁੰਦਾ ਹੁਣ ਗੱਲ ਆਈ ਨਹੀਂ ਘੋੜੀ ਦੀ ਹਾਈਟ ਦੀ ਜਿੱਦਾਂ ਅਸੀਂ ਘੋੜੀ ਬੱਚੇ ਫਲਮਾਉਣ ਗਏ ਸੀ ਮੈਂ ਤੇ ਸੋਹਲ ਸਾਹਿਬ ਉੱਥੇ ਘੋੜੀ ਹੈਗੀ 57 ਇੰਚ ਦੀ ਤੇ ਬੱਚਾ ਉਹਦਾ ਜਿਹੜੀ ਬਾਈ ਜਿਹੜੀ ਵੱਡੀ ਬਛੇਰੀ ਸੀ ਜਿਹੜੀ ਪਹਿਲਾਂ ਕੱਢੀ ਸੀ ਆਪਾਂ ਉਹ ਕਿੰਨੇ ਮਹੀਨੇ ਦੀ ਐਗਜੈਕਟ ਸੋਹਲ ਸਾਹਿਬ ਉਹ ਬਛੇਰੀ ਹੁਣੀ ਆ ਕੋਈ ਜੋਦਾ 13 14 ਮਹੀਨੇ ਦੀ 13 14 ਮਹੀਨੇ ਦੀ ਆ ਤੇ ਉਹ ਮੇਰੇ ਹਿਸਾਬ ਨਾਲ ਤੁਹਾਡੇ ਅਕੋਰਡਿੰਗ ਕਿੰਨੀ ਹਾਈਟ ਕਰੀ ਬੈਠੀ ਹੋਗੀ ਉਹ ਮੇਰੇ ਅੜੀਏ ਨਾਲ ਤੇ ਉਹ 60 ਇੰਚ ਦੇ ਲੱਗੇ ਆਪਣੀ ਹਾਂ 60 ਪਲੱਸ ਹੋ ਗਈ ਉਹ ਬੇਸ਼ੀਰੀ ਹਣਾ 60 ਤੋਂ ਬਾਹਰ ਜਿਹੜੀ ਮਾਂ ਉਹ ਹੈਗੀ ਉਹਦੀ 57 ਇੰਚ ਜੀ ਇਹ ਇਹ ਪੱਖ ਤੋਂ ਕੀ ਸੋਚਦੇ ਵੀ ਘੋੜਾ ਹਾਈਟ ਵੀ ਪੂਰੀ ਤਨ ਕੇ ਪਾਰਿਆ ਬਾਈ ਜੀ ਘੋੜੇ ਦੀ ਆਪਣੀ ਹਾਈਟ ਵੱਡੀ ਜਾਣੀ ਜੀ ਹੂੰ ਤੇ ਇਸ ਕਰਕੇ ਮਹਾਰਾਜ ਕਿਰਪਾ ਕਰੇ ਉਹਨੇ ਬੱਚੇ ਵੀ ਵੱਡੇ ਪੈਦਾ ਕਰਨ ਦਿਆ ਜੀ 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 ਇੱਕ ਸੁੱਖ ਜੀ ਹੋਰ ਤੁਹਾਡੀ ਗੱਲ ਆ ਜੀ ਬੱਚੇ ਤੇ ਆਪਾਂ ਤੁਹਾਨੂੰ ਹੋਰ ਵੀ ਸਮੇਂ ਦੀ ਘਾਟ ਕਰਕੇ ਆਪਾਂ ਤੁਹਾਨੂੰ ਸਿਰਫ ਜਿਹੜ ਕਿਲੋਮੀਟਰ ਤੱਕ ਆਪਣੇ ਪਿੰਡ ਦੇ ਲਾਗੇ ਪਿੰਡ ਆ ਉੱਥੇ ਤੁਹਾਨੂੰ ਬੱਚੇ ਦੀ ਝਾਤ ਮਾਰ ਕੇ ਲਿਆਇਆ ਇਹ ਭਾਈ ਕਿਹੜੇ ਪਿੰਡ ਗਏ ਸਾਂ ਵੱਡੇ ਭਾਈ ਆਪਾਂ ਉਧਰ ਹੀ ਗਏ ਸੀ ਉਧਰ ਹੀ ਪਿੰਡ ਹਾਂਜੀ ਇਹ ਜਮਾਤਾਰਾਂ ਦੇ ਨਾਲ ਹੀ ਹੈ ਜਮਾਤਾਰਾਂ ਦੇ ਨਾਲ ਹਾਂ ਜਿਹੜੀਆਂ ਪਾਕਿਸਤਾਨ ਬਾਰਡਰ ਦੀਆਂ ਤਾਰਾਂ ਨੇ ਉਹ ਜਮਾ ਨਾਲ ਮੇਰੇ ਹਿਸਾਬ ਨਾਲ ਕੋਈ ਦਹਾ ਕਰਮਾਂ ਦਾ ਫਰਕ ਵੀ ਨਹੀਂ ਹੋਣਾ ਪਿੰਡ ਦੇ ਨਾਲ ਹਾਂਜੀ ਹਾਂਜੀ ਵੀ ਉੱਤੇ ਹੀ ਆ ਪਿੰਡ ਤੇ ਉਥੇ ਦੋ ਬਸ਼ੇਰੀਆਂ ਤੇ ਇੱਕ ਬਸ਼ੇਰਾ ਹਾਂਜੀ ਹਾਂਜੀ ਜਿਹੜਾ ਹਨਾ ਹੁਣ ਫੇਰ ਸਕਰੀਨ ਤੇ ਚੱਲ ਪਿਆ ਬਹੁਤ ਜ਼ਿਆਦਾ ਚੰਗਾ ਬਸ਼ੇਰਾ ਬਹੁਤ ਜ਼ਿਆਦਾ तकरीबन ਬੱਚੇ ਸਾਰੇ ਹੀ ਸੋਲ ਸਾਹਿਬ ਇਦਾਂ ਦੇ ਆਏ ਉਹਨਾਂ ਸਾਨ ਰੱਖਿਆ ਘਰੇ ਜੀ ਬੱਚਾ ਪਾਲਣ ਦੇ ਨਹੀਂ ਉਹ ਅੱਛਾ ਉਹਾਂ ਦੇ ਵੀ ਸਾਨ ਬਣਾਉਣਾ ਸਾਨ ਬਣਾਉਣਾ ਜੀ ਗੁਰੂ ਮਹਾਰਾਜ ਤੋਂ ਮੰਗ ਕੇ ਲਿਆ ਉਹ ਵੀ ਗੁਰੂ ਪਾਤਸ਼ਾਹ ਨਾਲ ਡੱਬੇ ਸੁੱਕ ਕੇ ਲਿਆ ਵੀ ਸਾਡੀ ਘੋੜੀ ਸਾਡੀ ਘੋੜੀ ਜਿਹੜੀ ਬਸ਼ੇਰਾ ਦਵੇ ਕਿਉਂਕਿ ਜਿਹੜੀ ਪਿਛਲੀ ਬਸ਼ੇਰੀ ਸੀ ਉਹਦਾ ਰਿਜ਼ਲਟ ਬਹੁਤ ਸੋਹਣਾ ਆਇਆ ਸੀਗਾ ਇਸ ਕਰਕੇ ਉਹ ਚਾਹੁੰਦੇ ਸੀ ਕਿ ਅੱਡੀ ਘੋੜੀ ਵੀ ਨੁਕਰੀ ਆ ਤੇ ਵਧੀਆ ਘੋੜੇ ਤੇ ਲੱਗ ਗੁਰੂ ਮਹਾਰਾਜ ਬਸ਼ੀਰਾ ਦਵੇ ਤੇ ਉਹਨਾਂ ਦੀ ਚਲੋ ਗੁਰੂ ਮਹਾਰਾਜ ਨੇ ਗੁਰੂ ਪਾਤਸ਼ਾਹ ਨੇ ਆ ਬਿਲਕੁਲ ਠੋਕਣਾ ਜੀ ਜੀ ਬਾਕੀ ਇੱਕ ਚੀਜ਼ ਇਹ ਆ ਵੀ ਉਹ ਬਾਕੀ ਆਪਣੇ ਭਰਾਵਾਂ ਨੇ ਸਾਰਿਆਂ ਨੇ ਵੇਖ ਹੀ ਲੈਣੇ ਆ ਵੀ ਉਹ ਬੱਚਾ ਅਜੇ 2 ਮਹੀਨੇ ਤੇ 7 ਕਿ ਦਿਨਾਂ ਦਾ ਏ ਅੱਛਾ ਸਾਰੇ ਅਜੇ ਸਾਰਾ ਅਜੇ ਤੇ ਉਹ ਇੰਨੇ ਚੀਜ਼ ਇਹ ਉਹਦੀ ਹਾਈਟ ਉਹਦਾ ਬੋਡੀ ਸਟਰਕਚਰ ਸਾਰਾ ਵੀ ਕਿਹੇ ਗੱਲਾਂ ਖੁੰਝਿਆ ਨਹੀਂਗਾ ਖੜਨੀ ਖੁੱਡਨੀ ਉਹਦੀ ਖੜਨੀ ਉਹਦਾ ਕੁਛ ਹੋਰ ਤੋਂ ਸਨ ਅਰ ਗਈ ਹੈ ਜਿੱਦਾਂ ਟੌਪ ਸਾਨ ਖੜਦਾ ਨਾ ਆਪਣੀ ਅਸਲੀ ਉਮਰ ਜਾਣੀ ਉਹਦਾ ਖੜਦਾ ਹੈ ਜੇ ਬੱਚਾ ਇਹ ਤਾਂ ਕੁਝ ਬਾਕੀ ਭਰਾਵਾਂ ਦੇ ਭਰਾ ਭੇ ਦਾ ਦਰਸ਼ਨ ਕਰਨੇ ਕੋ ਉਹਨਾਂ ਨੂੰ ਜੱਜਮੈਂਟ ਹੋ ਹੀ ਜਾਂਦੀ ਹੈ ਜੇ ਹਰ ਬੰਦਾ ਅੱਜਕੱਲ ਕਾਰੀਗਰ ਹੈ ਜੀ ਬਿਲਕੁਲ ਬਿਲਕੁਲ ਅੱਛਾ ਹੁਣ ਆਪਾਂ ਗੱਲ ਆ ਗਈ ਆਪਣੇ ਘੋੜੇ ਦਾ ਨਾਂ ਕੀ ਰੱਖਤਾ ਨਾਂ ਉਜਾਗਰ ਕਰ ਗਿਆ ਪਹਿਲਾਂ ਦਾ ਨਾਂ ਇਹਦਾ ਜੀ ਰੁਸਤਮੀ ਆ ਪਹਿਲਾਂ ਵੀ ਤੇ ਹੁਣ ਵੀ ਰੁਸਤਮੀ ਆ ਨਾਂ ਇਹਦਾ ਜੀ ਆਪਾਂ ਤੁਹਾਡੀ ਕੁਲ ਕੋੜਾ ਕਰਦਾ ਜੈਂਪਲ ਹੈ ਕਿ ਲੈ ਕੇ ਆਏ ਸੀ ਨਹੀਂ ਲੈ ਕੇ ਆਂਦਾ ਕਿੰਨੇ ਟਾਈਮ ਦਾ ਲਿਆਦਾ ਇਸੁੱਲ ਆਪਾਂ ਨੂੰ 2.5 ਸਾਲ ਹੋ ਗਏ ਜੀ ਘੋੜਾ 2.5 ਸਾਲ ਹੋ ਗਏ ਜਿੰਨੇ 2.5 ਸਾਲਾਂ ਦੇ ਵਿੱਚ ਤੁਸੀਂ ਘੋੜਾ ਵਿਖਾਇਆ ਕਿਉਂ ਨਹੀਂ ਪਹਿਲਾਂ ਤਾਂ ਇਹ ਲਾਂਮਾ ਵੀ ਵੱਡੇਣਗੇ ਭਰਾ ਇੰਨਾ ਚੰਗਾ ਮਾਜੇ ਦੇ ਵਿੱਚ ਘੋੜਾ ਖੜਾ ਇੰਨੇ ਬੱਚੇ ਚੰਗੇ ਘੋੜੇ ਨੇ ਪੈਦਾ ਕਰਤੇ ਘੋੜਾ ਵਿਖਾਉਣ ਦਾ ਕਾਰਨ ਨਾ ਵਿਖਾਉਣ ਦਾ ਕਾਰਨ ਕੀ ਬਾਈ ਜੀ ਥੋੜੇ ਨਾ ਆਪਣੇ ਰਜੀਮਿਆਂ ਕਰਕੇ ਹੂੰ ਇਹ ਇਹ ਕਹੀ ਵੀ ਅਸੀਂ ਥੋੜਾ ਸੋਸ਼ਲ ਮੀਡੀਆ ਤੇ ਐਕਟਿਵ ਘੱਟ ਸੀਗੇ ਜਿਹਦੇ ਕਰਕੇ ਅਸੀਂ ਨਾ ਲੋਕਾਂ ਨੂੰ ਘੱਟ ਵਿਖਾਇਆ ਤੇ ਹੁਣ ਬਾਈ ਜੋਗਾ ਜੀ ਨੇ ਕਿਹਾ ਕਿ ਆਪਾਂ ਵੀਰ ਨੂੰ ਬੁਲਾ ਕੇ ਕਿ ਤੁਹਾਡੇ ਨਾਲ ਦੱਸਦਾ ਕਿ ਮੇਰਾ ਪ੍ਰੇਮ ਬਹੁਤ ਜ਼ਿਆਦਾ ਤੇ ਆਂਦਾ ਵੀ ਸੁਖ ਵੀਰ ਨੂੰ ਬੁਲਾਈਏ ਤੇ ਵੀਡੀਓ ਕਰਾਈਏ ਤੇ ਸਾਰੇ ਲੋਕਾਂ ਨੂੰ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹਦੇ ਦਰਸ਼ਨ ਕਰਾਈਏ ਕਿਉਂਕਿ ਇੰਨਾ ਚੰਗੀ ਜਿਹੜੀ ਬਰੀਡ ਪੈਦਾ ਕਰਦਾ ਹੋਵੇ ਘੋੜਾ ਆਪ ਸਮੁੰਦਰ ਦਾ ਸਮੁੰਦਰ ਦਾ ਸਮੁੰਦਰ ਦਾ ਡਾਇਰੈਕਟ ਆ ਜੀ ਤੇ ਨਾ ਇਹਦਾ ਘੋੜੇ ਦਾ ਰਸਤਮ ਹੈ ਸੱਜਣੋ ਤੇ ਇੰਨੀ ਚੰਗੀ ਬਰੀਡ ਪੈਦਾ ਕੀਤੀ ਉਹਨੂੰ ਆਪਾਂ ਮੰਨ ਲਓ ਆਪਣੇ ਸਰਕਲ ਵਾਲੇ ਤੇ ਜੋਗੇ ਜਾਣਦੇ ਭਰਾ ਜਦੋਂ ਸੱਜਣ ਮਿੱਤਰ ਹੋ ਗਏ ਜਾਂ WhatsApp ਤੇ ਜਿਹੜੇ ਗਰੁੱਪ ਆ ਉਹਨਾਂ 'ਚ ਪਾਤੀ ਪਰ ਜੇ ਕੋਈ ਭਰਾ ਚੰਗੀ ਬਾਹਰੋਂ ਕੋਈ ਬਰੀਡ ਲੈਣਾ ਚਾਹੁੰਦਾ ਹੈ ਜਾਂ ਆਪਣੇ ਮੇਰੇ ਖਾਲ ਅੰਮ੍ਰਿਤਸਰ ਦੇ ਵਿੱਚ ਹੀ ਕਿਸੇ ਨੂੰ ਨਾਂ ਪਤਾ ਹੋਵੇ ਅੰਮ੍ਰਿਤਸਰ ਆਪਾਂ ਨੂੰ ਇੱਥੋਂ ਨੇੜੇ ਹੀ ਆ ਆ 40 ਕਿਲੋ ਪਤਾ ਪਹਿਲ ਦੇ ਆਧਾਰ ਤੇ ਅਗਲਾ ਉਹ ਵੀ ਯਾਰ ਇੱਥੇ ਇੰਨਾ ਚੰਗਾ ਬੱਚੇ ਪੈਦਾ ਅਗਲਾ ਇਹ ਚਾਹੁੰਦਾ ਹੁੰਦੀ ਵੀ ਮੇਰੇ ਘਰੇ ਵੀ ਨਿੱਕਲ ਕਾਰੀਆਂ ਵੱਜਣ ਕੱਲ ਨੂੰ ਮੈਂ ਵੀ ਸਾਂਡ ਬਣਾਵਾ ਜਾਂ ਕੋਈ 65 60 ਇੰਚ ਦੀਆਂ ਘੋੜੀਆਂ ਖੜੀਆਂ ਹੋਣ ਹਨਾ ਅੱਛਾ ਸਭ ਤੋਂ ਜਿਹੜਾ ਵੱਡਾ ਬੱਚਾ ਸਰਬਜੀਤ ਬਾਈ ਤੁਸੀਂ ਵੇਖਿਆ ਇਹ ਘੋੜੇ ਦਾ ਤੇ ਉਹ ਕਿ ਜਿਹੜਾ ਪਹਿਲੇ ਬੱਚਿਆਂ ਚ ਕੋਈ ਹੋਊਗਾ ਉਹਨਾਂ ਜਿੰਨਾਂ ਤੋਂ ਤੁਸੀਂ ਲਿਆਏ ਉਹਨਾਂ ਨੇ ਛੱਡਿਆ ਸੀ ਉਹਨਾਂ ਛੱਡਿਆ ਸੀ ਪਹਿਲੇ ਬੱਚਿਆਂ ਵਿੱਚ ਇੱਕ ਬੁਸ਼ੇਰੀ ਆ ਦੀ ਜੀ ਉਹ ਮੈਨੂੰ ਮੇਰੇ ਵੀ ਸ਼ਾਇਦ 2 ਕੁ ਸਾਲ ਦੀ ਹੋਊਗੀ ਜੀ ਤੇ 63 ਤੋਂ ਪਲੱਸ ਹੋਈ ਆ 2 ਸਾਲਾਂ ਦੀ 63 ਤੋਂ ਪਲੱਸ ਕਲਾਸ ਵੀ ਦਿਓ ਤੁਹਾਨੂੰ ਮੈਂ ਵੀਡੀਓ ਦਊਗਾ ਉਹਦੀ ਅੱਛਾ ਫੋਟੋ ਵੀਡੀਓ ਦਵਾਂਗੇ ਕੁਝ ਵਿੱਚ ਲਾ ਵੀ ਦਿਓ ਆਪਣੀ ਉਹ ਫਰੀਦਕੋਟ ਘੋੜੀ ਆ ਜੀ ਹਾਂ ਫਰੀਦਕੋਟ ਘੋੜੀ ਆ ਵਾਹ ਜੀ ਜਿਹੜੀ ਬਹੁਤ ਸੋਹਣੀ ਬੁਸ਼ੇਰੀ ਆ ਜੀ ਤੇ ਉਹ ਫੇਰ ਘੋੜੀਆਂ ਦੋ ਉਹਨਾਂ ਮੇਟ ਕਰਵਾ ਕੇ ਖੜੀਆਂ ਫੇਰ ਕੋ ਪਿੱਛੋਂ ਤੋਂ ਘੋੜੀਆਂ ਆ ਕੇ ਫੇਰ ਆਪਣੇ ਕੋ ਮੇਟ ਹੋ ਕੇ ਗਈਆਂ ਨੇ ਉਹਨਾਂ ਦੇ ਜੀ ਅੱਛਾ ਇਹਦੀ ਉਮਰ ਸੁਣ ਸਾਹਿਬ ਐਗਜ਼ੈਕਟ ਕਿੰਨੀ ਕੁ ਹੋ ਗਈ ਸਰਬਜੀਤ ਬਾਈ 8 ਸਾਲ ਦੇ ਲਗਭਗ ਗਿਆ ਜੀ ਵੀ ਕੋਈ 1-2 ਮਹੀਨੇ ਉੱਪਰ ਹੋ ਸਕਦੀ ਕੋਈ 1-2 ਮਹੀਨੇ ਥੱਲੇ ਹੋ ਸਕਦੀ ਆ ਜੀ ਕਿਉਂਕਿ ਆਪਾਂ ਇਹ ਖਰੀਦਿਆ ਹੋਇਆ ਵਾ ਉਥੇ ਐਗਜ਼ੈਕਟ ਨਹੀਂ ਘਰ ਦਾ ਜੰਪਾ ਲਵੇ ਉਹਦੀ ਡੇਟ ਆਪਣੇ ਕੋ ਫਿਕਸ ਹੁੰਦੀ ਆ ਇਸ ਕਰਕੇ ਇਹਨਾਂ ਜੀ ਲੱਗਦਾ ਤੁਹਾਨੂੰ ਦਿਸਦਾ ਵੀ ਵੈਸੇ ਤੁਹਾਨੂੰ ਬੋਡੀ ਸਟਰਕਚਰ ਤੋਂ ਸਾਰਾ ਕੁਝ ਲੱਗਦਾ ਹੀ ਆ ਕਿ ਯੰਗ ਏ ਚਕੋੜਾ ਜੀ ਅੱਛਾ ਹੁਣ ਗੱਲ ਆਈ ਦੀ ਹਾਈਟ ਦੀ ਹਾਈਟ ਕਿੰਨੀ ਆ ਜੀ ਪ੍ਰੋਫੈਟੀ ਵਾਲੀ ਦੀ ਗੱਲ ਕਰੀਏ ਆਪਾਂ ਦਾ ਇਹ 66 ਪਲੱਸ ਜੇ ਜੀ 66 ਪਲੱਸ ਫੱਟੀ ਵਾਲਾ ਫੱਟੀ ਵਾਲਾ ਜੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਸੋਚਿਆ ਜਾਂ 16 ਸਾਹਿਬ ਨੇ ਜਾਂ ਜੋਗੇ ਵੀਰ ਨੇ ਜਾਂ ਸਰਬਜੀਤ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਦਾਂ ਦੀ ਬਰੀਡਿੰਗ ਕਰਨੀ ਹੈ ਗੁਰੂ ਪਾਤਸ਼ਾਹ ਕਿਰਪਾ ਕਰੇ ਇਹੋ ਹੀ ਸਾਡੀ ਤਾਂ ਮਨੋ ਕਾਮਨਾ ਹੈ ਇਹੋ ਹੀ ਆ ਕਿ ਅਸੀਂ ਬਹੁਤ ਵਧੀਆ ਬਰੀਡ ਪੈਦਾ ਕਰੀਏ ਹੂੰ ਤੇ ਭੈਣ ਭਰਾ ਦੂਰੋਂ ਨੇੜਿਓਂ ਵੀ ਜਿਨ੍ਹਾਂ ਨੂੰ ਪਤਾ ਲੱਗਦਾ ਵਾ ਉਹ ਵੀ ਘੋੜੀਆਂ ਲੈ ਕੇ ਆਉਂਦੇ ਆ ਹੁਣ ਵੀ ਇੱਕ ਦੋ ਘੋੜੀਆਂ ਆਪਣੇ ਕੋਲ ਬਰੀਡ ਵਾਲੀਆਂ ਵੱਜੀਆਂ ਨੇ ਹੁੰਦਾ ਜੀ ਜੇ ਤਾਂ ਭਾਵੇਂ ਆ ਸਰਬਜੀਤ ਬਾਈ ਵੀ ਕਈ ਵਾਰੀ ਆਇਆ ਹੁੰਦਾ ਨਾ ਅਗਲਾ ਆਂਦਾ ਯਾਰ ਮੈਂ ਤਾਂ ਚੰਗੀਆਂ ਘੋੜੀਆਂ ਤੇ ਛੱਡਣਾ ਮੈਂ ਤਾਂ 65+ ਘੋੜੀਆਂ ਤੇ ਛੱਡਣਾ ਮੇਰੇ ਪੁੱਛਣ ਦਾ ਭਾਵ ਵੀ ਤੁਹਾਡੇ ਤੋਂ ਕੋਈ ਇਹ ਤਾਂ ਗੁੰਝਲ ਨਹੀਂ ਕੀ ਬਾਈ ਜੀ ਨਹੀਂ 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 ਬਾਈ ਜੀ ਬਾਈ ਜੀ ਅੰਦਰ ਵੇਖੋ ਉੱਥੇ ਅੰਦਰ ਹਾਂ ਜੀ ਘੋੜੀਆਂ ਆਪਣੇ 63 ਇੰਚ ਵੀ ਵੱਜੀਆਂ ਨੇ ਤੇ ਘੋੜੀ 52 ਇੰਚ ਵੀ ਵੱਜੀਆਂ ਨੇ ਕੋਈ ਕਿਸੇ ਕੋਈ ਕਿੰਤੂ ਪ੍ਰਿੰਤੂ ਨਹੀਂ ਆ ਇਹ ਥੋੜੀ ਹੈ ਕਿ ਕਿਸੇ ਭਰਾ ਦੀ ਘੋੜੀ ਛੋਟੀ ਆ ਤੇ ਅਸੀਂ ਐਵੇਂ ਹੀ ਲਾਤੇ ਲੱਤ ਚੜਾ ਕੇ ਬੈਠੇ ਆ ਜੀ ਨਹੀਂ ਜੀ ਅਸੀਂ ਨਹੀਂ ਇਹ ਕੰਮ ਕਰਨਾ ਇਹ ਤਾਂ ਗੁਰੂ ਪਾਤਸ਼ਾਹ ਦੀ ਦੇਣ ਆ ਜੀ ਜੀ ਬਿਲਕੁਲ ਤੇ ਇਹ ਤਾਂ ਫਿਰ ਅਸੀਂ ਗੁਰੂ ਤੋਂ ਬੇਮੁਖ ਹੋਵਾਂਗੇ ਨਾ ਜੇ ਅਸੀਂ ਇਹ ਕੰਮ ਬਾਈ ਕਰਾਂਗੇ ਕਿਸੇ ਨੂੰ ਆਪਣੇ ਘਰੋਂ ਨਰਾਸ਼ ਕਰਕੇ ਭੇਜਾਂਗੇ ਇੱਕ ਸਾਈਡ ਤੇ ਤੁਸੀਂ ਐਡੀ ਸਿਫਤ ਕਰਦੇ ਪਹਿਜੇ ਦੂਜੇ ਸਾਈਡ ਤੇ ਸਾਡੇ ਲੋਕ ਫਿਰ ਥੱਲੇ ਕਮੈਂਟ ਨਾ ਤੁਹਾਡੇ ਕਰਨਗੇ ਕਿ ਅਸੀਂ ਗਏ ਆਂ ਤੇ ਆਨੂੰ ਮੋੜਤਾ ਬਿਲਕੁਲ ਬਿਲਕੁਲ ਇਹ ਵੀ ਇਹ ਸਪਸ਼ਟੀ ਕਰਨਾ ਜਿਹੜਾ ਨਾ ਸੱਜਣੋ ਇੱਕ ਐਂਕਰ ਤੌਰ ਤੇ ਭਰਾਵਾਂ ਤੋਂ ਪੁੱਛਣਾ ਜ਼ਰੂਰੀ ਹੁੰਦਾ ਕਿਉਂਕਿ ਪਹਿਲਾਂ ਜਿਹੜੇ ਬੱਚੇ ਆਏ ਉਹ ਤਾਂ ਆਪਣੇ ਸਾਹਮਣੇ ਤੁਹਾਨੂੰ ਦੱਸ ਕੇ ਹਟਿਆ ਵੀ ਹਰੇਕ ਪ੍ਰਕਾਰ ਦੀ ਵੀਰ ਹੋਣਾ ਘੋੜੀ ਮਲਾਈ ਹੈ ਅੱਛਾ ਬਾਈ ਸੱਚ ਮੈਨੂੰ ਘੋੜੀ ਤੋਂ ਚੇਤਾ ਆ ਗਿਆ ਬਾਈ ਜਿਹੜੀ ਇੱਕ ਮਾਰਵਾੜੀ ਕਹਿੰ ਬਹੁਤ ਚੰਗਾ ਬਚਾਇਆ ਹੈ ਘੋੜੀ ਜਮਾ ਕਾਲੀ ਉਹ ਮੱਥੇ ਫੁੱਲ ਸੀ ਗਾ ਬਾਈ ਜੀ ਉਹਨੂੰ ਅਹੀਂ ਉਹਦੇ ਅੱਗੇ ਹੱਥ ਜੋੜੇ ਕਿ ਬਾਈ ਇਹ ਇਰਤੋਂ ਬੰਦ ਹੀ ਨਹੀਂ ਆ ਆਂਦਾ ਬਾਈ ਤੁਸੀਂ ਘੋੜਾ ਛੱਡ ਦੋ ਅੱਛਾ ਇਸ ਗੱਲ ਨਾਲ ਤੁਸੀਂ ਮਤਲਬ ਨਾ ਰੱਖੋ ਸਾਡਾ ਕੋਈ ਲਾਂਬਾ ਨਹੀਂ ਤੁਹਾਨੂੰ ਤਈ ਤੇ ਬੱਚੇ ਦੀ ਬੋਡੀ ਕਿਵੇਂ ਦੀ ਆਈ ਹੈ ਬਾਈ ਮੈਂ ਨਹੀਂ ਜੋਗਾ ਬਾਈ ਗਿਆ ਉਹਨਾਂ ਦੇ ਘਰੇ ਉਹ ਬਹੁਤ ਗਰੇ ਕੁੰਡੀ ਵਾਲਾ ਕੰਨਾ ਆ ਅੱਛਾ ਉਹ ਜਿਹੜੀ ਤੁਸੀਂ ਮੈਨੂੰ ਵਿਖਾਉਂਦੇ ਕਾਲੀ ਘੋੜੀ ਪਰ ਇਹਨੂੰ ਮੂਹ ਕਰਕੇ ਬੱਜੀ ਆ ਅੱਛਾ ਉਹ ਜਿਹੜਾ ਸਟਰਕਚਰ ਵੇਖੋ ਬਾਡੀ ਸਟਰਕਚਰ ਬਹੁਤ ਸੋਹਣਾ ਹਾਂ ਬੋਡਾ ਬੜਾ ਚੰਗਾ ਲਾਇਆ ਉੱਚਾ ਪੁੱਠਾ ਲਾਇਆ ਹੈਨਾ ਜਿਹੜੀ ਗਰਦ ਲੋ ਬੜਾ ਚੰਗੀ ਬਿਸ਼ੇਰੀ ਤਿਆਰ ਉਹ ਦੁਬਾਰਾ ਵੀ ਆਪਣੇ ਤੋਂ ਮੇਟ ਹੋ ਕੇ ਗਈ ਫੇਰ ਉਹ ਕੋੜ ਅੱਛਾ ਦੁਬਾਰਾ ਫੇਰ ਮਿਲਾ ਕੇ ਫੇਰ ਲੈ ਕੇ ਗਏ ਆ ਜੀ ਉਹਨਾਂ ਨੂੰ ਆਖਿਆ ਵੀ ਬਹੁਤ ਵਰੀਆਂ ਆਖਿਆ ਵੀ ਇਹ ਮਾਰਵਾੜੀ ਤੋਂ ਤੁਸੀਂ ਮਿਲਾਓ ਤੁਹਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਮਤਲਬ ਨਹੀਂ ਆ ਤੁਸੀਂ ਘੋੜੀ ਮੇਟ ਕਰਨੀ ਕਿ ਨਹੀਂ ਕਰਨੀ ਫੇਰ ਅਹੀਂ ਅਗਲੇ ਨੂੰ ਦੱਸੋ ਕੀ ਕਹਿ ਸਕਦੇ ਉਹਨਾਂ ਨੂੰ ਇਹ ਵੀ ਆਖਿਆ ਨਹੀਂ ਫੀਸ ਦੀ ਕੋਈ ਗੱਲ ਨਹੀਂ ਹੈਗੀ ਜੀ ਕੋਈ ਗੱਲ ਨਹੀਂ ਮਲਜੀ ਆ ਉਹਨੂੰ ਤੁਹਾਨੂੰ ਜੀ ਤੁਹਾਨੂੰ ਫੀ ਕੋਈ ਵੀ ਭਰਾ ਦੱਸ ਸਕਦਾ ਹੈ ਬਾਈ ਆਪਾਂ ਜੈਨੂਨ ਜੀ ਫੀਸ ਰੱਖੀ ਆ 25000 ਰੁਪਈਆ ਜੀ ਤੇ ਬਾਕੀ ਇਹ ਆ ਕਿ ਮਾਨ ਤਾਨ ਭੈਣ ਭਰਾ ਜਿਵੇਂ ਆਉਣਗੇ ਹਾਂ ਦੂਰੋਂ ਨੇੜੋਂ ਜੇ ਕੋਈ ਜ਼ਿਆਦਾ ਆਉਂਦਾ ਉਹਦਾ ਪੂਰਾ ਮਾਨ ਤਾਨ ਮਾਨ ਤਾਨ ਕਰੀਦਾ ਕਿਸੇ ਰਕਮ ਦੀ ਕੋਈ ਟੈਨਸ਼ਨ ਨਹੀਂ ਹੈਗੀ ਵੀ ਬੇਚਿੱਤ ਹੋਵੇ ਤੁਹਾਨੂੰ ਜਿੰਨੀ ਮਰਜ਼ੀ ਆਉਣ ਚਾਹੋ ਆਖਣ ਰੋਸਤਰਾ ਫੋਨ ਲਾ ਲੈਣ ਭਰਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਇਹ ਨਾਲ 1 ਕਰ ਚਲੋ ਪਮਾਨਾ ਰੱਖਣਾ ਹੁੰਦਾ ਨਾ ਜੀ ਤੇ ਸਾਡਾ 25000 ਰੁਪਈਆ ਜੀ ਪਰ ਕੋਈ ਇਹਦੇ ਵਿੱਚ ਯਾਰ ਬੰਦੇ ਖੁਸ਼ਦਿਲ ਵੱਡੇ ਦਿਲ ਵਾਲੇ ਆ ਬਾਕੀ ਯਾਰ ਤੁਹਾਨੂੰ ਜਦੋਂ ਬਾਈ ਮੈਂ ਮੈਨੂੰ ਐ ਆ ਕਿ ਜਿੰਨੇ ਚੰਗੇ ਦੇ ਬੱਚੇ ਆ ਨਾ ਜੇ 31000 ਫੀਸ ਵੀ ਹੋਵੇ ਨਾ ਤੇ 31000 ਵੀ ਜਿਹੜੇ ਬੰਦੇ ਸੁਲਝੇ ਹੋਏ ਆ ਨਾ ਜਿਨ੍ਹਾਂ ਨੂੰ ਪਤਾ ਕਿ ਯਾਰ ਸਾਡੇ ਕੋਲੇ 4.5 ਲੱਖ ਦਾ ਬੱਚਾ ਆਇਆ ਨਾ ਬਾਈ ਉਹਨੂੰ 25000 ਬਾਈ ਤਕਰੀਬਨ ਬੱਚੇ ਤਕਰੀਬਨ ਲੋਕ ਸਾਨੂੰ ਦੇ ਕੇ ਹੀ ਪੂਰੀ ਫੀਸ ਜਾਂਦੇ ਕੋਈ ਕਿੰਤੂ ਪ੍ਰਿੰਤੂ ਨਹੀਂ ਕਰਦਾ ਕਿਉਂਕਿ ਆਪਾਂ ਇੱਕ ਫੀਸ ਜੈਨੂਨ ਰੱਖਿਆ ਤੇ ਮੈਨੂੰ ਫੀਸ ਰੱਖੀ ਆ ਕੋਈ ਜ਼ਿਆਦਾ ਨਹੀਂ ਰੱਖੀ ਮਾਨਤਨ ਕੋਈ ਰੋਗ ਟੋਕ ਨਹੀਂ ਤੁਹਾਡਾ ਮਾਨਤਨ ਜੇ ਕੋਈ ਭਰਾ ਦੂਰੋਂ ਆਉਂਦਾ ਤੇ ਮਾਨਤਨ ਉਹਦੇ ਚ ਵੀ ਪੂਰਾ ਹੋਊਗਾ ਉਹਦੇ ਚ ਵੀ ਕੋਈ ਘਾਟ ਨਹੀਂ ਹੁਣ ਗੱਲ ਆ ਜਾਂਦੀ ਹੈ ਬਾਈ ਆਉਂਦੇ ਵੀਰ ਜੀ ਆਪਣੇ ਕੋ ਡਾਕਟਰ ਸਾਹਿਬ ਆਉਂਦੇ ਨੇ ਰਾਜੂ ਮੁਖਸਰ ਤੋਂ ਜੀ ਤੇ ਲੋਕਲ ਜੇ ਮੰਨ ਲਓ ਜਿੱਦਾਂ ਬਾਈ ਜੀ ਹੁਣੀ ਆਏ ਆ ਇਹਨਾਂ ਨੇ ਹੁਣ ਮੰਨ ਲਓ ਵੀ ਚੈੱਕ ਕਰਾ ਕੇ ਹੁਣ ਘੋੜਾ ਦੇਵੋਗੇ ਤੁਸੀਂ तकरीबन ਉਹ ਪਰਸੋਂ ਹੀ ਗਏ ਆ ਆਪਣੇ ਕੋ ਹਫਤੇ ਬਾਅਦ ਆਉਂਦੇ ਆ ਜੀ ਦੂਰ ਨੇੜੇ ਘੋੜੀਆਂ ਆ ਆਪਾਂ ਲੈ ਕੇ ਜਾਣੇ ਆ ਭੈਣ ਭਰਾਵਾਂ ਦੇ ਘਰ ਖੜਕੇ ਚੈੱਕ ਕਰਵਾਉਣੇ ਆ ਜੀ ਜੀ ਹਾਂਜੀ ਬਾਕੀ ਉਦਾਂ ਵੀ ਕਿ ਇਹ ਭੈਣ ਭਰਾ ਨੂੰ ਲੋਡ ਹੁੰਦੀ ਆ ਤੇ ਡਾਕਟਰ ਨੂੰ ਕਾਲ ਕਰਕੇ ਸੱਦ ਵੀ ਲਈਦਾ ਉਹਨਾਂ ਨੇ ਆਪਣੇ ਤੋਂ ਲਾਗੇ ਆਪਣੇ ਝਾਮਕੇ ਪਿੰਡ ਦਾ ਡਾਕਟਰ ਅੰਗਰੇਜ਼ ਸਿੰਘ ਉਹ ਵੀ ਉਹਨੂੰ ਵੀ ਬੁਲਾ ਲਈ ਜੀ ਆਪ ਵੀ ਕਰ ਲੇਗਾ ਆਪ ਵੀ ਆਪ ਵੀ ਕਰ ਲੈਂਦੇ ਆ ਕਿ ਜੇ ਮੰਨ ਲਓ ਜਾਰੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਫਿਰ ਆਪਾਂ ਉਹਨਾਂ ਨੂੰ ਡਾਕਟਰ ਅੰਗਰੇਜ਼ ਡੰਗ ਨੂੰ ਜੀ ਝਾਮਕੇ ਵਾਲੇ ਨੂੰ ਜੀ ਡਾਕਟਰ ਆਜੂਗਾ ਹੋਰ ਵੀ ਆਪਣੇ ਸੱਜਣ ਮਿੱਤਰ ਡਾਕਟਰ ਡਾਕਟਰ ਸਾਹਿਬ ਕੋਈ ਮੋੜਦਾ ਨਹੀਂ ਕੋਈ ਆਪਾਂ ਕਿਸੇ ਨਾਲ ਮਾੜੀ ਨਹੀਂ ਆਪਾਂ ਕਿਸੇ ਗੱਲ ਵਿਗਾੜੀ ਨਹੀਂ ਸਾਰੇ ਡਾਕਟਰ ਸਾਹਿਬ ਆਉਂਦੇ ਨੇ ਜੀ ਹਾਂ ਅੱਛਾ ਹੁਣ ਵੀਡੀਓ ਦਾ ਕਰਦ ਗਏ ਐਂਡ ਕਰਦ ਗਏ ਜੀ ਅੱਛਾ ਭਾਈ ਜੀ ਇੱਕ ਤਾਂ ਹੋ ਗਿਆ ਸਾਨੂੰ ਨੇਹਰਾ ਕਿਉਂਕਿ ਸ਼ੂਟ ਕਰਦੇ ਸਾਨੂੰ ਕਵੇੜਾ ਹੋ ਗਿਆ ਕਾਫੀ ਤੇ ਜੇ ਫੋਟੋ ਥੋੜੀ ਜੀ ਕਲੀਅਰ ਕੁਆਲਿਟੀ ਘਟ ਗਈ ਤੇ ਉਸ ਚ ਲਈ ਭਾਈ ਹੱਥ ਜੋੜ ਕੇ ਮਾਫੀ ਮੰਗਦੇ ਆ ਸੋ ਵੀਡੀਓ ਕਿਵੇਂ ਲੱਗੀ ਘੋੜਾ ਵੱਡੀ ਗੱਲ ਇਹ ਆ ਵੀ ਘੋੜਾ ਦੇ ਘੋੜੇ ਦੇ ਰਿਜ਼ਲਟ ਕਿਵੇਂ ਲੱਗੇ ਬਾਈ ਹੋਣੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ ਇਹਨਾਂ ਦੇ ਮਨਮ ਦੇ ਬਲਵਲੇ ਕਿਵੇਂ ਲੱਗੇ ਉਹ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ ਤੇ ਪਹਿਲ ਦੇ ਆਧਾਰ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਜਿਹੜਾ ਕੋਈ ਵੀ ਕੰਮ ਯਾਰ ਭਾਵੇਂ ਕੋ ਤਕੜਾ ਕਰਦਾ ਤੇ ਭਾਵੇਂ ਕੋ ਮਾਤੜ ਕਰਦਾ ਮੈਂ ਕਹਿੰਦਾ ਹੁਣਾਂ ਵੀ ਘੋੜਿਆਂ ਦੇ ਵਿੱਚ ਸਟ੍ਰਗਲ ਇੱਕੋ ਜ ਏ ਨਹੀਂ ਕੋਈ ਕਹਿ ਸਕਦੇ ਵੀ ਭਾਈ ਆ ਇਹਨੇ ਇੰਨਾ ਕੀਤਾ ਤੇ ਇਹਨੇ ਨਾ ਕੀਤਾ ਹਾਂ ਅਸੀਂ ਇਹ ਜ਼ਰੂਰ ਕਹਿੰਨੇ ਹੁੰਨੇ ਵੀ ਭਾਈ ਇੱਕ ਵਾਰੀ ਪੈਸਾ ਲਾ ਕੇ ਬੰਦਾ ਜਨਮਰ ਜ਼ਰੂਰ ਲਿਆ ਸਕਦਾ ਪਰ ਉਹਨੂੰ ਚਲਾਉਣ ਦੇ ਵਿੱਚ ਤੇ ਉਹਨੂੰ ਬਰੀਡਿੰਗ ਕਰਾਉਣ ਦੇ ਵਿੱਚ ਵੱਡਾ ਹੱਥੋਂ ਦੀ ਮਿਹਨਤ ਦਾ ਹੁੰਦਾ ਤੇ ਆਕਾਲਪੁਰਖ ਦਾ ਹੁੰਦਾ ਤੇ ਬਾਕੀ ਵੀਡੀਓ ਕਿਵੇਂ ਲੱਗੀ ਗੱਲਾਂ ਬਾਤਾਂ ਕਿਵੇਂ ਲੱਗੀਆਂ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ ਜਿਉਂਦੇ ਵਸਦੇ ਹੱਸਦੇ ਰਹੋ ਸ਼ਬਾ ਖੈਰ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੀ ਪ੍ਰਵਾਹ ਦਾ ਧੰਨਵਾਦ ਬਹੁਤ ਬਹੁਤ ਧੰਨਵਾਦ ਓਕੇ ਸੱਜਣੋ ਸ਼ੇਅਰ ਮਾਰ ਦਿਓ ਮਿਲਦੇ ਆ ਅਗਲੀ